ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਜਾਚਕ ਮੰਗੈ ਦਾਨ ਦੇਹ ਪਿਆਰਿਆ, ਦੇਵਨਹਾਰ ਦਾਤਾਰ ਮੈਂ ਨਿਤ ਚਿਤਾਰਿਆ। ਨਿਖੁੱਟ ਨ ਜਾਈ ਮੂਲ ਅਤੁੱਲ ਭੰਡਾਰਿਆ, ਨਾਨਕ ਸ਼ਬਦੇ ਅਪਾਰ ਤਿਨ ਸਭ ਕਿਛ ਸਾਰਿਆ। ਮਹੱਲਾ ਪੰਜਵਾਂ। ਸਿੱਖੋ ਸ਼ਬਦ ਪਿਆਰੇ ਹੋ, ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ ਪੌੜੀ। ਉਥੈ ਅੰਮ੍ਰਿਤ ਵੰਡੀਐ, ਸੁਖੀਆ ਹਰਿ ਕਰਣੇ, ਜਮ ਕੈ ਪੰਥ ਨ ਪਾਈਐ, ਫਿਰ ਨਾਹੀ ਮਰਣੇ। ਜਿਸਨੋ ਆਇਆ ਪ੍ਰੇਮ ਰਸ, ਤਿਸੈ ਹੀ ਚਰਣੇ, ਬਾਣੀ ਉਚਰਹਿ ਸਾਧ ਜਨ, ਅੰਮਿਓ ਚਲਹਿ ਝਰਣੇ। ਪੇਖ ਦਰਸ਼ਨ ਨਾਨਕ ਜੀਵਿਆ, ਮਨ ਅੰਦਰ ਧਰਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ, ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸਭ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਤ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਦਾ ਉਚਾਰਨ ਕੀਤਾ ਹੈ। ਇਹ ਗੋੜੀ ਕੀ ਵਾਰ ਦਾ ਲੜੀਵਾਰ ਦਾ ਨੌਵਾਂ ਸ਼ਬਦ ਹੈ ਜੀ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 320 ਅੰਗ ਤੇ ਸੁਸ਼ੋਭਿਤ ਹੈ। ਆਓ ਵਿਚਾਰ ਨਾਲ ਜੁੜੀਏ। ਸ਼ਲੋਕ ਮਹੱਲਾ ਪੰਜਵਾਂ। ਜਾਚਕ ਮੰਗੈ ਦਾਨ ਦੇਹ ਪਿਆਰਿਆ। ਹੇ ਮੇਰੇ ਪਿਆਰੇ, ਜਾਚਕ ਕਹਿੰਦੇ ਨੇ ਭਿਖਾਰੀ ਨੂੰ, ਮੈਂ ਭਿਖਾਰੀ ਤੇਰੇ ਤੋਂ ਦਾਨ ਮੰਗ ਰਿਹਾ, ਮੈਨੂੰ ਮੇਰੇ ਪਿਆਰੇ ਸਤਿਗੁਰੂ ਮੈਨੂੰ ਦਾਨ ਦੇ। ਕਿਹੜਾ ਦਾਨ? ਦੇਵਨਹਾਰ ਦਾਤਾਰ ਮੈਂ ਨਿਤ ਚਿਤਾਰਿਆ, ਕਿਉਂਕਿ ਤੂੰ ਦੇਵਨਹਾਰ ਦਾਤਾਰ ਹੈ, ਦੇਣ ਵਾਲਾ ਹੈ, ਕਿਉਂਕਿ ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ, ਦਿੰਦਾ ਤੋਟ ਨਾ ਆਵੇ ਅਗਣਤ ਭਰੇ ਭੰਡਾਰ। ਇਹ ਪੂਰੀ ਪੰਕਤੀ ਦਾ ਇਸ ਸ਼ਬਦ ਵਿੱਚ ਨਿਚੋੜ ਦੇ ਰਹੇ ਨੇ। ਮੇਰੇ ਸਤਿਗੁਰੂ ਤੂੰ ਦੇਣ ਵਾਲਾ ਦਾਤਾ ਹੈ, ਕਿਉਂਕਿ ਸਾਰੀਆਂ ਜੀਵਾਂ ਨੂੰ ਹਰੇਕ ਤਰ੍ਹਾਂ ਦੀ ਦਾਤ ਦਿੰਦਾ, ਮੈਂ ਵੀ ਤੇਰੇ ਤੋਂ ਦਾਤ ਮੰਗਦਾ। ਦਾਤ ਮੈਂ ਤੇਰੇ ਤੋਂ ਮੰਗਦਾ, ਦੁਨੀਆ ਤੋਂ ਨਹੀਂ। ਦੁਨੀਆ ਦੇ ਆਸਰੇ ਪਰਨੇ ਮੇਰੇ ਕਿਸੇ ਆਸਰੇ ਨਹੀਂ, ਦੁਨੀਆ ਦੀ ਓਟ ਮੇਰੇ ਲਈ ਕੁਛ ਨਹੀਂ, ਪਰ ਮੇਰੇ ਸਤਿਗੁਰੂ ਤੈਥੋਂ ਮੈਂ ਦਾਤ ਮੰਗਦਾ। ਤੂੰ ਨਿਤ ਦੇਣ ਵਾਲਾ ਹੈ, ਮੈਂ ਇਸ ਲਈ ਨਿਤਾ ਪ੍ਰਤੀ ਤੈਨੂੰ ਹੀ ਚੇਤੇ ਕਰਦਾ, ਹੋਰ ਕਿਸੇ ਨੂੰ ਨਹੀਂ। ਨਿਖੁੱਟ ਨਾ ਜਾਈ ਮੂਲ ਅਤੁੱਲ ਭੰਡਾਰਿਆ। ਜੇ ਤੂੰ ਮੈਨੂੰ ਕਿਣਕੇ ਮਾਤਰ ਵੀ ਦਾਤ ਦੇ ਦੇਵੇਂ ਜਾਂ ਭਰਵੀਂ ਵੀ ਦਾਤ ਦੇ ਦੇਵੇਂ ਨਾ, ਨਿਖੁੱਟ ਨਾ ਜਾਈ ਮੂਲ, ਇੱਕ ਕਿਣਕੇ ਮਾਤਰ ਵੀ ਤੇਰੇ ਖਜ਼ਾਨੇ 'ਚ ਤੋਟ ਨਹੀਂ ਆਉਂਦੀ। ਤੂੰ ਬੜਾ ਬੇਅੰਤ ਹੈ ਸਾਚੇ ਸਾਹਿਬਾ। ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੈ।
ਅਸੀਂ ਪੜ੍ਹਦੇ ਬਹੁਤ ਆ, ਹਰੇਕ ਪ੍ਰੋਗਰਾਮ ਤੇ, ਖੁਸ਼ੀ ਗਮੀ ਹਰੇਕ ਥਾਂ ਤੇ ਪੜ੍ਹਦੇ ਹਾਂ। ਜਵਾਕ ਦੀਆਂ ਰੀਤਾਂ ਕਰਨੀਆਂ ਹੋਣ, ਕਿਸੇ ਦੀ ਵਰਸੀ ਮਨਾਉਣੀ ਹੋਵੇ, ਹਰੇਕ ਥਾਂ ਤੇ ਪੜ੍ਹਦੇ ਹਾਂ, ਪਰ ਅਮਲ ਨਹੀਂ ਕਰਦੇ। ਮੇਰੇ ਸਤਿਗੁਰੂ ਤੇਰੇ ਘਰ ਸਭ ਕੁਛ ਹੈ, ਪਰ ਲੈਂਦਾ ਕੌਣ ਹੈ ਦਾਤ? ਜਿਹਨੂੰ ਤੂੰ ਦੇਣਾ ਹੈ। ਦੇਣਾ ਜਾਂ ਨਾ ਦੇਣਾ ਇਹ ਮਰਜ਼ੀ ਤੇਰੀ ਹੈ, ਕਿਸੇ ਦੀ ਨਹੀਂ ਹੈ, ਮਰਜ਼ੀ ਤੇਰੀ ਹੈ। ਨਿਖੁੱਟ ਨਾ ਜਾਏ ਮੂਲ ਅਤੁੱਲ ਭੰਡਾਰਿਆ ਤੇਰਾ। ਅਤੁੱਲ ਭਾਵ ਤੁਲਣ ਵਾਲਾ ਵੀ ਨਹੀਂ ਹੈ ਭੰਡਾਰਾ, ਏਡਾ ਵੱਡਾ ਜਿਹਦੇ 'ਚ ਇੱਕ ਖਿੰਨ ਮਾਤਰ ਵੀ ਕਮੀ ਨਹੀਂ ਪੈਂਦੀ ਜੇ ਤੂੰ ਦਾਤ ਦੇ ਵੀ ਦਵੇ। ਨਾਨਕ ਸ਼ਬਦ ਅਪਾਰ ਤਿਨ ਸਭ ਕਿਛ ਸਾਰਿਆ। ਨਾਨਕ, ਇਹ ਨਾਨਕ ਉਹ ਨਿਰੰਕਾਰ ਦਾ ਸ਼ਬਦ ਨਾ ਬੜਾ ਅਪਾਰ, ਭਾਵ ਜਿਹਦਾ ਕੋਈ ਅੰਤ ਨਹੀਂ ਹੈ, ਐਂਡ ਪੁਆਇੰਟ ਹੀ ਨਹੀਂ ਹੈ, ਐਂਡਲੈਸ ਹੈ ਜਿਹੜਾ, ਅਪਾਰ ਹੈ ਉਹ। ਤਿੰਨ ਸਭ ਕਿਛ ਸਾਰਿਆ, ਉਸੇ ਸ਼ਬਦ ਉਸੇ ਹੁਕਮ ਨੇ ਸਾਰੀ ਕਾਇਨਾਤ ਬਣਾਈ ਹੈ, ਸਾਰਿਆਂ ਦਾ ਸਵਾਰਿਆ ਕਾਰਜ। ਹੁਣ ਕਈ ਕਹਿ ਦਿੰਦੇ ਮੇਰੇ ਵਰਗੇ ਨਹੀਂ ਸਵਾਰਿਆ ਜਾਂਦਾ ਜੀ। ਸਤਿਗੁਰੂ ਕਹਿੰਦੇ ਸਵਾਰਿਆ ਜਾਂਦਾ ਹੈ, ਘੁਮਿਆਰ ਭਾਂਡਾ ਘੜਦਾ ਹੈ, ਠੋਕਰ ਲਾ ਕੇ ਦੇਖਦਾ ਕੱਚਾ ਨਾ ਰਹਿ ਜਾਏ। ਇਸੇ ਤਰ੍ਹਾਂ ਸਤਿਗੁਰੂ ਵੀ ਹੈ, ਕਹਿੰਦੇ ਘੁਮਿਆਰ ਵਾਂਗ ਭਾਂਡਾ ਦੇਖਦਾ, ਅੰਦਰੋਂ ਬਾਹਰੋਂ ਨਹੀਂ, ਅੰਦਰੋਂ ਦੇਖਦਾ ਹੈ। ਘੁਮਿਆਰ ਦੋਨੋਂ ਪਾਸੇ ਦੇਖਦਾ, ਇਹ ਅੰਦਰੋਂ ਦੇਖਦਾ ਵੀ ਅੰਦਰੋਂ ਕਿੰਨਾ ਕੁ ਪੱਕਾ ਹੈ ਤੇ ਅੰਦਰੋਂ ਕਿੰਨਾ ਕੱਚਾ ਹੈ। ਬਾਹਰੋਂ ਤਾਂ ਹਰੇਕ ਨੂੰ ਲੱਗਦਾ ਬੰਦਾ ਪੱਕਿਆ ਪਿਆ, ਪਰ ਨਹੀਂ, ਸਤਿਗੁਰੂ ਕਹਿੰਦੇ ਅੰਦਰੋਂ ਪੱਕਣਾ ਜ਼ਰੂਰੀ ਹੈ ਮਨੁੱਖ ਦਾ, ਅੰਦਰੋਂ ਕੱਚਾ ਤੇ ਸਭ ਕੁਝ ਕੱਚਾ ਹੈ। ਇਸ ਲਈ ਕਿਹਾ ਨਾ, ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਿਆ, ਐਸਾ ਪੱਕਾ ਲੱਭ ਲੈ ਜਿਹੜਾ ਤੈਨੂੰ ਕੱਚੇ ਤੋਂ ਤੋੜ ਦੇਵੇ, ਭਾਵ ਤੇਰੇ ਮਨ ਨੂੰ ਸੱਚਾ ਬਣਾ ਦੇਵੇ। ਮੇਰੇ ਸਤਿਗੁਰੂ ਤੇਰੇ ਭੰਡਾਰੇ 'ਚ ਰਤਾ ਵੀ ਮੂਲ ਵੀ ਫਰਕ ਨਹੀਂ ਪੈਂਦਾ ਜੇ ਤੂੰ ਮੈਨੂੰ ਦਾਤ ਵੀ ਬਖਸ਼ਿਸ਼ ਕਰ ਦੇ, ਰਹਿਮਤ ਕਰ ਦੇਵੇਂ। ਅਤੁੱਲ ਹੈ ਤੇਰਾ ਭੰਡਾਰਾ, ਤੁਲਣ ਦੇ ਯੋਗ ਹੀ ਨਹੀਂ ਹੈ, ਤੇਰੇ ਭੰਡਾਰੇ 'ਚ ਕਦੇ ਤੋਟ ਹੀ ਨਹੀਂ ਆਉਂਦੀ। ਤੇਰਾ ਸ਼ਬਦ ਸਾਰਾ ਕੁਝ ਸਾਰਦਾ, ਸਾਰਾ ਕੁਝ ਬਣਾਇਆ। ਮਹੱਲਾ ਪੰਜਵਾਂ। ਸਿੱਖੋ ਸ਼ਬਦ ਪਿਆਰੇ ਹੋ ਜਨਮ ਮਰਨ ਕੀ ਟੇਕ। ਹੇ ਭਾਈ ਸਿੱਖ ਪਿਆਰਿਓ, ਹੇ ਮੇਰੇ ਭਰਾਵੋ, ਸਤਸੰਗੀਓ, ਸਿੱਖਣਾ ਕਰੋ ਕੀ? ਸਿੱਖੋ ਸ਼ਬਦ ਪਿਆਰਿਓ। ਇਹ ਭਾਈ ਸਤਸੰਗੀ ਜਨੋ, ਸਿੱਖਣਾ ਕਰੋ ਕੀ? ਉਸ ਨਿਰੰਕਾਰ ਦਾ ਸ਼ਬਦ, ਉਹਦਾ ਗਿਆਨ। ਕਿ ਕਿਉਂ ਸਿੱਖਣਾ ਹੈ? ਜਨਮ ਮਰਨ ਕੀ ਟੇਕ, ਜਿਹੜਾ ਜੰਮਣ ਦੀ ਤੇ ਮਰਨ ਦੀ ਵੀ ਟੇਕ ਆਸਰਾ ਹੈ। ਜੰਮਣ ਵੇਲੇ ਕਹਿੰਦੇ ਕੁੰਭੀ ਨਰਕ ਚ 9 ਮਹੀਨੇ ਜਦੋਂ ਤੜਫਦਾ, ਉਦੋਂ ਤੈਨੂੰ ਉੱਥੋਂ ਕੁੰਭੀ ਨਰਕ ਚੋਂ ਬਚਾ ਲੈਂਦਾ, ਮਾਤਾ ਦੇ ਉਦਰ ਚੋਂ। ਕੁੰਭੀ ਨਰਕ ਕਿਹਾ ਗੁਰੂ ਦੀ ਬਾਣੀ ਨੇ। ਤੇ ਕਹਿੰਦੇ ਜਦੋਂ ਮਰਦਾ ਹੈ, ਮਰਨ ਵੇਲੇ ਤੈਨੂੰ ਰਤਾ ਵੀ ਪਤਾ ਨਹੀਂ ਲੱਗਣ ਦਿੰਦਾ। ਐਸਾ ਮੇਰਾ ਸਤਿਗੁਰੂ ਦਾ ਗਿਆਨ ਹੈ। ਉਹਦਾ ਸ਼ਬਦ ਸਿੱਖ, ਜਿਹੜਾ ਤੈਨੂੰ ਸੰਸਾਰ ਦਿਖਾਇਆ ਜਿਹਨੇ ਨਾਮ ਨੇ, ਤੇ ਜਿਹੜੇ ਨਾਮ ਨੇ ਤੈਨੂੰ ਇਸ ਸੰਸਾਰ 'ਚ ਐਜ਼ it is ਲੈ ਵੀ ਜਾਣਾ ਹੈ।
ਆਤਮਾ ਪ੍ਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ। ਜਦੋਂ ਆਤਮਾ ਤੇਰੀ ਪ੍ਰਾਤਮਾ 'ਚ ਮਿਲ ਗਈ, ਪਰਮਾਤਮਾ 'ਚ ਮਿਲ ਗਈ, ਫਿਰ ਕਹਿੰਦੇ ਮਰਿਆ ਵੀ ਤੂੰ ਜਿੰਦਾ ਹੋ ਜਾਏਗਾ। ਐਸੀ ਸਤਿਗੁਰੂ ਦੀ ਬਾਣੀ ਦਾ ਖੇਡ ਹੈ। ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਮੁਖ ਉਜਲ ਸਦਾ ਸੁਖੀ, ਕਹਿੰਦੇ ਹਮੇਸ਼ਾ ਤੇਰਾ ਮੁਖ ਉਜਲਾ ਖਿੜਾਓ ਚ ਰਹੇਗਾ। ਕਿਉਂ? ਨਾਨਕ ਸਿਮਰਤ ਏਕ, ਜਦੋਂ ਇੱਕ ਨੂੰ ਸਿਮਰੇਗਾ, ਇੱਕ ਨੂੰ ਜਪੇਗਾ, ਇੱਕ ਨੂੰ ਧਿਆਏਗਾ, ਤੇਰਾ ਮੁਖ ਉਜਲਾ ਰਹੇਗਾ, ਖੁਸ਼ ਹੋਏਗਾ। ਪੌੜੀ। ਉੱਥੇ ਅੰਮ੍ਰਿਤ ਵੰਡੀਐ ਸੁਖੀਆ ਹਰ ਕਰਨੀ। ਕਹਿੰਦੇ ਉੱਥੇ, ਉੱਥੇ ਦਾ ਭਾਵ ਕੀ ਹੈ? ਸਤ ਸੰਗਤ ਦੇ ਵਿੱਚ ਕਹਿੰਦੇ ਅੰਮ੍ਰਿਤ ਦੀ ਬੌਛਾਰ ਹੁੰਦੀ ਹੈ, ਅੰਮ੍ਰਿਤ ਵੰਡਿਆ ਜਾਂਦਾ ਹੈ। ਸੁਖੀਆ ਹਰ ਕਰਨੇ, ਜਿਹੜਾ ਮਨ ਨੂੰ ਸੁਖੀ ਕਰਦਾ ਹੈ। ਮੇਰੇ ਵਰਗਾ ਕਹਿ ਦਿੰਦਾ ਹੈ ਇਸਤਰੀ ਤੋਂ ਸੁਖੀ ਹੋ ਸਕਦਾ ਹੈ, ਸਤਿਗੁਰੂ ਕਹਿੰਦੇ ਨਹੀਂ। ਪੁੱਤਰ ਤੋਂ ਸੁਖੀ ਹੋ ਸਕਦਾ ਹੈ? ਨਹੀਂ। ਮਾਇਆ ਤੋਂ ਹੋ ਸਕਦਾ ਹੈ? ਕਹਿੰਦੇ ਨਹੀਂ। ਕਹਿੰਦੇ ਭੈਣ ਭਰਾ ਤੋਂ ਸੁਖੀ ਹੋ ਸਕਦਾ ਹੈ, ਮਾਂ ਬਾਪ ਤੋਂ ਹੋ ਸਕਦਾ ਹੈ। ਸਤਿਗੁਰੂ ਕਹਿੰਦੇ ਕਿਸੇ ਤੋਂ ਸੁਖੀ ਨਹੀਂ ਹੋਏਗਾ। ਪੁੱਤਰ ਕਲਤਰ ਲక్ష్ਮੀ ਮਾਇਆ ਇਨ ਤੇ ਕੋ ਕਵਣੈ ਸੁਖ ਪਾਇਆ। ਸਤਿਗੁਰੂ ਕਹਿੰਦੇ ਨੇ ਕਿਹੜੇ ਤੇ ਆਸ ਕਰਦਾ, ਆਸਾ ਕਰੀਏ ਰਾਮ ਕੀ ਅਵਰੈ ਆਸ ਨਿਰਾਸ। ਕਰਕੇ ਦੇਖ ਲੈਣਾ, ਦਾਸ ਨੇ ਪ੍ਰੈਕਟੀਕਲ ਕੀਤਾ। ਸਤਿਗੁਰੂ ਦੀ ਬਾਣੀ ਕਹਿੰਦੀ ਹੈ, ਕਹਿੰਦੇ ਜੇ ਆਸ ਕਰਨੀ ਹੈ ਨਾ ਨਿਰੰਕਾਰ ਦੀ ਕਰਦੇ ਤਾਂ ਕਦੇ ਆਸ ਤੋੜਦਾ ਨਹੀਂ ਹੈ। ਦੁਨੀਆ ਤੋੜ ਦਿੰਦੀ ਹੈ, ਤੋੜਦੀ ਰਹੀ ਹੈ, ਤੋੜਦੀ ਰਹੇਗੀ। ਕਹਿੰਦੇ ਇੱਥੇ ਤੱਕ ਸਕੇ ਕੁੜਮ ਨਾਲ, ਸਕੇ ਜਵਾਈ ਨਾਲ, ਸਕੇ ਧੀ ਪੁੱਤ ਨਾਲ ਆਸ ਨਾ ਕਰਨੀ, ਬੜਾ ਦੁੱਖ ਪਾਏਗਾ। ਦੁੱਖ ਇੱਕ ਥੋੜੀ ਕਿਹਾ ਸਤਿਗੁਰੂ ਨੇ। ਮਨ ਦੁਖੀ ਹੈ ਤਾਂ ਸਭ ਕੁਝ ਦੁਖੀ ਹੈ। ਸਤਿਗੁਰੂ ਨੇ ਸਿੱਧੇ ਲਫ਼ਜ਼ਾਂ 'ਚ ਕਹਿ ਦਿੱਤਾ, ਕਹਿੰਦੇ ਜੇ ਮਨ ਸੁਖੀ ਹੈ ਤਾਂ ਸਭ ਕੁਝ ਸੁੱਖ ਹੈ, ਤੇ ਕੰਡਿਆਂ ਦੀ ਸੇਜ 'ਚ ਹੀ ਕਿਉਂ ਨਹੀਂ ਪਿਆ। ਸਰਬੰਸ ਵੀ ਵਾਰ ਕੇ ਕੰਡਿਆਂ ਦੀ ਸੇਜ 'ਚ ਪੈ ਜਾਏ, ਜੇ ਮਨ ਸੁਖੀ ਹੈ ਨਾ ਤੇ ਕੰਡੇ ਵੀ ਦੁੱਖ ਨਹੀਂ ਦੇ ਸਕਣਗੇ। ਪਰ ਮਨ ਹੀ ਨਹੀਂ ਸਾਡਾ ਸੁਖੀ ਹੁੰਦਾ ਕਦੇ। ਉੱਥੇ ਅੰਮ੍ਰਿਤ ਵੰਡੀਐ ਸੁਖੀਆ ਕਰਨੇ, ਕਹਿੰਦੇ ਉੱਥੇ ਗੁਰੂ ਦੇ ਗਿਆਨ ਦਾ ਅੰਮ੍ਰਿਤ ਵੰਡਿਆ ਜਾਂਦਾ ਸਤ ਸੰਗਤ ਜਾ ਕੇ, ਉੱਥੇ ਮਨ ਨੂੰ ਸੁਖੀ ਕਰ ਦਿੰਦਾ ਉਹ ਅੰਮ੍ਰਿਤ। ਜਮ ਕੈ ਪੰਥ ਨ ਪਾਈਐ ਫਿਰ ਨਾਹੀ ਮਰਣੇ। ਐਸਾ ਅੰਮ੍ਰਿਤ ਹੈ ਜਿਹੜਾ ਜਮਾਂ ਦੀ ਫਾਹੀ 'ਚ ਨਹੀਂ ਪਾਉਂਦਾ, ਭਾਵ ਮੌਤ ਤਾਂ ਆਉਂਦੀ ਹੈ ਪਰ ਮਨ ਕਰਕੇ ਕਦੇ ਨਹੀਂ ਮਰਦਾ। ਫਿਰ ਨਾਹੀ ਮਰਨੇ, ਫਿਰ ਜੰਮਣ ਮਰਨ 'ਚ ਨਹੀਂ ਪੈਂਦਾ ਗਾ, ਜੰਮਣ ਮਰਨ ਤੋਂ ਬਚ ਜਾਂਦਾ ਹੈ। ਜਿਸ ਨੂੰ ਆਇਆ ਪ੍ਰੇਮ ਰਸ ਤਿਸੈ ਹੀ ਜਰਣੇ। ਪਰ ਜਿਹਨੂੰ ਕਹਿੰਦੇ ਪ੍ਰੇਮ ਦਾ ਇਹ ਰਸ ਆ ਗਿਆ, ਅਸਲ ਅਮਰ ਹੀ ਉਹ ਹੋ ਗਿਆ। ਤਿਸੈ ਹੀ ਜਰਨੇ, ਕਹਿੰਦੇ ਇੰਜ ਸਮਝ ਲਓ ਉਹਨੇ ਜਾਰੀ ਲਿਆ ਸਾਰੀ ਦੁਨੀਆ ਨੂੰ। ਵਿੱਚ ਦੁਨੀਆ ਰਹੀ ਹੈ, ਨਾਨਕ ਇਸ ਦੁਨੀਆ ਕਿਸ ਕਹੀਐ, ਭਾਦਰੇ ਰਹਿ ਨਾ ਪਾਏ, ਜੀਵਤਿਆਂ ਮਰ ਰਹੀ ਹੈ। ਸਤਿਗੁਰੂ ਕਹਿੰਦੇ ਇਹ ਬਾਣੀ ਹੈ ਜਿਉਂਦਿਆਂ ਮਰਨ ਵਾਲੀ। ਕਿਧਰੇ ਸਤਿਗੁਰੂ ਦਾ ਗਿਆਨ ਸਾਨੂੰ ਵੀ ਵਸ ਜਾਏ, ਸਾਡੇ ਵੀ ਹਿਰਦੇ 'ਚ ਉਤਰ ਆਏ।
ਸਤਿਗੁਰੂ ਕਹਿੰਦੇ ਨੇ, ਬਾਣੀ ਉਚਰੈ ਸਾਧ ਜਨ ਅੰਮਿਓ ਚੱਲੈ ਚਰਣੇ। ਸਤਸੰਗ ਵਿੱਚ ਇਸ ਤਰ੍ਹਾਂ ਜਿਵੇਂ ਸਤਸੰਗੀ ਜਨ ਬਾਣੀ ਉਚਰਦੇ ਨੇ, ਇੰਜ ਸਮਝ ਲਓ ਕਿ ਜਿਵੇਂ ਕੋਈ ਫੁਹਾਰਾ ਫੁੱਟ ਰਿਹਾ ਹੋਵੇ ਅੰਮ੍ਰਿਤ ਦਾ, ਇਸ ਤਰ੍ਹਾਂ ਵਰਖਾ ਹੁੰਦੀ ਹੈ। ਇਸ ਤਰ੍ਹਾਂ ਕਦੇ ਸਤਸੰਗ ਵਿੱਚ ਮਨ ਇੱਕ ਸਕਿੰਟ ਟਿਕਾ ਕੇ ਦੇਖ ਲੈਣਾ, ਜਿਹੜਾ ਆਨੰਦ ਸੰਗਤ 'ਚ ਆਏਗਾ ਉਹ ਆਨੰਦ ਦੁਨੀਆ 'ਚ ਕਿਤੇ ਨਹੀਂ ਆਏਗਾ। ਚਾਹੇ ਮਖਮਲ ਗਦੇਲਿਆਂ ਤੇ ਕਿਉਂ ਨਾ ਸੋ ਜਾਏ, ਚੰਗੇ ਸੋਹਣੇ ਪੋਸ਼ਾਕੇ ਮਹਿੰਗੇ ਤੋਂ ਮਹਿੰਗੇ ਵੀ ਸੰਸਾਰ 'ਚ ਕਿਉਂ ਨਾ ਪਾ ਲਵੇਂ, ਪਰ ਉਹ ਆਨੰਦ ਨਹੀਂ ਜਿਹੜਾ ਸੰਗਤ 'ਚ ਆਨੰਦ ਹੈ। ਨਾਨਕ ਨਾਮ ਪੇਖ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਧਰਣੇ। ਪੇਖ ਨਾ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਧਰਣੇ। ਕਹਿੰਦੇ ਐਸਾ ਨਜ਼ਾਰਾ, ਐਸਾ ਗਿਆਨ ਦੇਖ ਕੇ ਨਾਨਕ ਜਿਉਂਦਾ ਹੈ, ਮਨ ਅੰਦਰ ਧਰਨੇ, ਮਨ ਦੇ ਵਿੱਚ ਨਿਰੰਕਾਰ ਦਾ ਨਾਮ ਨਾਨਕ ਨੇ ਧਾਰਨ ਕਰ ਲਿਆ। ਸਤਿਗੁਰੂ ਇਹੀ ਕਹਿੰਦੇ ਨੇ, ਆਖਾਂ ਜੀਵਾਂ ਵਿਸਰੈ ਮਰ ਜਾਓ ਮੇਰੀ ਮਾਂ, ਜੇ ਮੈਂ ਨਿਰੰਕਾਰ ਦਾ ਨਾਮ ਆਖਦਾ ਹਾਂ ਤਾਂ ਜਿਉਂਦਾ ਹਾਂ, ਨਹੀਂ ਤਾਂ ਮੈਂ ਮਰੇ ਬਰਾਬਰ ਹਾਂ। ਕਹਿੰਦੇ ਇਸੇ ਲਈ ਸਤ ਸੰਗਤ ਆ ਕੇ ਮੈਂ ਵੀ ਨਾਮ ਜਪਿਆ, ਮੇਰੇ ਮਨ 'ਚ ਵੀ ਚਾਉ ਖਿੜਾਓ ਬਣ ਗਿਆ ਹੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ, ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਗੁਰੂ ਨਾਨਕ ਸਾਹਿਬ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ, ਵੱਧ ਘੱਟ ਬੋਲਿਆ ਦਾਸ ਦਾ ਨਾਂ ਚਿਤਾਰਦੇ ਹੋਏ ਸਾਧ ਸੰਗਤ ਦਿਓ ਅਸੀਸ। ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।